ਇਹ ਲਿਖ ਕੇ ਦੇ।
ਮੰਨਣਯੋਗ ਨਹੀਂ ਹੁੰਦਾ ਨਾ। ਇਹ ਜਿਹੜਾ ਸਰਕਾਰੀ ਡਾਕਟਰ ਦਾ ਬੋਰਡ ਹੈ ਨਾ, ਉਹ ਜੋ ਲਿਖ ਕੇ ਦਊਗਾ ਉਹ ਮੰਨਣਯੋਗ।
ਚਲੋ ਉਹਨੂੰ ਕਹੋ ਪਹਿਲਾਂ ਬੋਡੀ ਤਾਂ ਮੰਗਾ ਕੇ।
ਇਹਦੇ ਵਿੱਚ ਹੁਣ ਜੋ ਉਹਨਾਂ ਨੇ ਲਿਖਿਆ, ਉਹ ਕਹਿੰਦੇ ਉਹ ਜਗ੍ਹਾ ਦਾ ਅਸੀਂ ਨਹੀਂ ਆਪਰੇਸ਼ਨ ਕੀਤਾ, ਅਸੀਂ ਉੱਪਰੋਂ ਪਿੱਤਾ ਕੱਢਿਆ ਹੈ।
ਅੱਛਾ ਜੀ।
ਆਹ ਜਿਹੜਾ ਕਹਿੰਦੇ ਲਿਖਿਆ
ਉਹ ਇਹ ਤਾਂ ਪਿੱਤੇ ਕਰਕੇ ਇਨਫੈਕਸ਼ਨ ਆ। ਚਲੋ ਆਪਾਂ ਤੁਹਾਡੇ ਫਿਰ ਅਸੀਂ ਬੈਠੇ ਆ।
ਸਰ ਜੀ, ਮੇਰੀ ਬੜੇ ਪਿੰਡ ਤੋਂ ਮੇਰੀ ਭਤੀਜੀ ਸੀ, ਉਹ ਵੀ ਇੱਦਾਂ ਹੋਈ ਆ, ਵਧੀਆ ਜਾ ਕੇ ਜਲੰਧਰ ਜਾ ਕੇ ਠੀਕ ਕਰਾਈ ਆ, ਠੀਕ ਹੋਇਆ ਉਹ।
ਐਪਲੀਕੇਸ਼ਨ ਦੇ ਕੇ
ਨਹੀਂ ਨਹੀਂ, ਗਰੀਬ ਬੰਦੇ ਗਰੀਬ ਬੰਦੇ ਨਹੀਂ ਬਾਬਾ ਅੰਦਰ ਕਿਸੇ ਇੱਕ ਦੀ ਤੇ ਡੈਥ।
ਉਹੀ ਤਾਂ ਗੱਲਾਂ ਜੀ, ਮਤਲਬ ਬੋਡੀ ਮੰਗਾ ਕੇ ਦੇ, ਬੋਡੀ ਕਿੱਥੋਂ ਸੱਤ ਲੱਖ ਰੁਪਈਆ ਲਾਉਣਗੇ, ਬਾਕੀ ਗੱਲਾਂ ਬਾਅਦ ਦੀਆਂ ਜੀ।
ਨਹੀਂ ਤਾਂ ਸੱਦੋ ਯਾਰ ਹੋਰ ਬੰਦੇ ਵੀ। ਇਸ ਸਟਿਚਿੰਗ ਚ ਲਾਪਰਵਾਹੀ ਹੋਈ ਆ ਭਾਜੀ, ਤਾਂ ਇਹ ਡੈਥ ਹੋਰ ਇੰਨਾ ਨਹੀਂ।
ਸਰ, ਉਹਨਾਂ ਉਹਨਾਂ ਦੇ ਦੋ ਬੱਚੇ ਹੀ ਪਹਿਲਾਂ ਕੋਈ ਆਪਰੇਟ ਨਹੀਂ ਹੋਇਆ ਉਹਨਾਂ ਦਾ, ਨਾਰਮਲ ਬੱਚੇ ਹੋਏ।
ਨਾਰਮਲ ਬੱਚੇ।
ਕੁੜੀ ਮੁੰਡਾ ਆ।
ਪਿੱਤੇ ਦਾ ਫਾਸਟ ਆਪਰੇਟ ਉੱਥੇ ਹੋਇਆ।
ਉਹ ਸਭ ਤੋਂ ਵੱਡਾ ਇਹ ਧੱਕਾ ਗਰੀਬ ਪਰਿਵਾਰ, ਪਹਿਲਾਂ ਇੱਥੇ ਪੈਸੇ ਲਾਏ, ਫਿਰ ਉੱਥੇ ਲਾਏ, ਫਿਰ ਵੀ ਮਤਲਬ ਪੇਸ਼ੈਂਟ ਨਾ ਬਚਿਆ, ਕੀ ਕਰਨਗੇ ਇਹ ਵਿਚਾਰੇ?
ਗਰੀਬ ਮਰ ਜ਼ਿਆਦਾ ਹੋਈ, ਦਸ ਲੱਖ ਰੁਪਏ ਅਗਲੇ ਕਰਕੇ ਤੇ ਕਿੱਥੋਂ।
ਟੈਪ ਸੀ ਨਾ, ਉਹਦੇ ਉੱਪਰ ਸਟਿਚਿੰਗ ਹੋਈ ਆ, ਉਹ ਲੀਕ ਕਰਦੀ ਆ, ਉਹਦੇ ਨਾਲ ਉਹ ਪੇਟ ਭਰ ਗਿਆ, ਇਨਫੈਕਸ਼ਨ ਫੈਲ ਗਈ, ਉਹਨਾਂ ਸਾਰਾ ਪੇਟ ਅੰਦਰੋਂ ਗਲ ਗਿਆ, ਜਿਹਦੇ ਕਾਰਨ ਉਹਦੀ ਬੇਟੀ ਦੀ ਪੋਲੋ ਹਸਪੀਟਲ ਦਾ ਦਸ ਦਿਨ ਤੋਂ ਦਾਖਲ ਆ। ਪਹਿਲਾਂ ਰਾਮ ਚੈਰੀਟੇਬਲ ਤੇ ਰਹੀ ਆ, ਦਰੇਸੀ ਗਰਾਊਂਡ। ਜਿਵੇਂ ਪਿਛਲੇ ਸੰਡੇ ਤਿੰਨ ਵਜੇ ਨਾਲ ਲੈ ਕੇ ਗਏ ਆ, ਤੇ ਰਾਤ ਨੂੰ ਉਹਨਾਂ ਨੇ ਸਾਨੂੰ ਬਾਰਾਂ ਕੁ ਵਜੇ ਰੈਫਰ ਕਰਤਾ ਵੀ ਕੋਈ ਗੱਲ ਬੜੇ ਹਸਪੀਟਲ ਲੈ ਜਾਓ। ਅਸੀਂ ਰਾਤ ਨੂੰ ਇੱਕ ਸਾਢੇ ਬਾਰਾਂ ਪੌਣੇ ਇੱਕ ਵਜੇ ਲੈ ਗਏ।
ਨਹੀਂ, ਕਾਰਵਾਈ ਤਾਂ ਜਿਹੜੀ ਹੋਣੀ ਆ।
ਆਹ ਦੇਖੋ, ਇਹ ਵਿਚਾਰਾ ਸੱਤ ਲੱਖ ਰੁਪਈਆ ਕਿੱਥੋਂ ਬੋਡੀ ਦਾ ਮੰਗਾ ਕੇ ਦਊ? ਚਲੋ ਬੇਨਤੀ ਇਹ ਉਹਨੂੰ ਕਹੋ ਵੀ ਬੋਡੀ ਮੰਗਾ ਕੇ ਦੇ ਅਪੋਲੋ ਚੋਂ।
ਨਹੀਂ, ਉਹ ਹੁਣ ਉਹ ਵੀ ਆਪਣਾ ਪੱਖ ਰੱਖਦੇ ਆ। ਹੁਣ ਬੋਰਡ ਬੈਠੂਗਾ, ਬੋਰਡ ਦੇ ਸਾਹਮਣੇ ਇਹਨਾਂ ਦਾ ਜੋ ਆ ਉਹ ਰੱਖਾਂਗੇ, ਡਾਕਟਰ ਆਪਣਾ ਪੱਖ ਰੱਖਣਗੇ, ਬੋਰਡ ਦਾ ਜੋ ਓਪੀਨੀਅਨ ਆਊਗਾ, ਵਾਕਈ ਜੇ ਇਹਨਾਂ ਦੀ ਗਲਤੀ ਨਾਲ ਹੋਈ ਆ ਫੇਰ ਜ਼ਿੰਮੇਵਾਰ ਆ।
ਮੈਂ ਤਾਂ
ਪਰ ਜਦ ਦੀ ਛੁੱਟੀ ਸੀ, ਦਰਦ ਹੀ ਨਹੀਂ ਹਟੀ। ਉਹ ਤੋਂ ਬਾਅਦ ਵਿੱਚ ਮਾਪੇ ਚਲੇ ਗਏ, ਮਾਪਿਆਂ ਤੋਂ ਫਿਰ ਲੁਧਿਆਣੇ ਦਾਖਲ ਕਰਾ ਦਿੱਤਾ। ਉੱਥੇ ਨਹੀਂ ਆਪਣਾ ਚੈੱਕਅਪ ਕੀਤਾ, ਗੋਲਾ ਜਿਹਾ ਬਣ ਗਿਆ, ਗੋਲੇ ਦਾ
ਮੋਟੀ ਦੀ ਗੱਲ ਇਹ ਆ ਭਾਜੀ, ਇਹ ਜਿਹੜੇ ਹਸਪੀਟਲ ਦਾਖਲ ਕਰਾ ਕੇ ਆਏ ਨਾ, ਉੱਥੇ ਉਹ ਕਹਿੰਦੇ ਵੀ ਲਾਪਰਵਾਹੀ ਦੇ ਕਰਕੇ ਇੱਥੋਂ।
ਉਹਨਾਂ ਦਾ ਲਿਖਿਆ ਵੀ ਪੇਪਰ ਲਿਆਂਦਾ।
ਮੇਰਾ ਨਾਮ ਸੈਵੀ ਆ।
ਹਾਂਜੀ, ਕੀ ਮਾਮਲਾ ਕੀ ਜਿਹੜਾ ਜੀਬੀ ਹਸਪੀਟਲ ਦੇ ਬਾਹਰ ਖੜੇ ਤੁਸੀਂ?
ਅੱਜ ਸਾਡਾ ਮਾਮਲਾ ਇਹ ਆ ਕਿ ਸਾਡਾ ਪੇਸ਼ੈਂਟ ਦਾ ਵੀ ਉਰੇ ਆਪਰੇਸ਼ਨ ਹੋਇਆ ਸੀਗਾ, ਉਹਨਾਂ ਦੇ ਪਿੱਤੇ ਦਾ ਆਪਰੇਸ਼ਨ ਹੋਇਆ ਸੀਗਾ ਅੱਜ ਤੋਂ ਤਿੰਨ ਮਹੀਨੇ ਪਹਿਲਾਂ, ਤੇ ਪਿੱਤੇ ਦੇ ਵਿੱਚ ਸਿਰਫ ਇੱਕ ਪੱਥਰੀ ਸੀਗੀ। ਤੇ ਉਸ ਤੋਂ ਬਾਅਦ ਤਿੰਨ ਮਹੀਨੇ ਬਾਅਦ ਅੱਜ ਪੇਸ਼ੈਂਟ ਦੇ ਦਰਦ ਨਹੀਂ ਹਟ ਰਿਹਾ ਤੇ ਹੁਣ ਉਹ ਕੈਂਸਰ ਪੇਸ਼ੈਂਟ ਬਣ ਚੁੱਕੇ ਨੇ ਔਰ ਉਹਨਾਂ ਦੀ ਲਾਸਟ ਸਟੇਜ ਹੈ। ਸਾਰੇ ਡਾਕਟਰਾਂ ਨੇ ਸਾਨੂੰ ਜਵਾਬ ਦੇ ਦਿੱਤਾ ਹੈ, ਕੋਈ ਸਾਡਾ ਪੇਸ਼ੈਂਟ ਹੱਥ ਨਹੀਂ ਪਾ ਰਿਹਾ ਹੈਗਾ ਤੇ ਅਸੀਂ ਬਹੁਤ ਪਰੇਸ਼ਾਨ ਆ। ਸਾਡਾ ਪੇਸ਼ੈਂਟ ਦਰਦ ਨਾਲ ਤੜਫ ਰਿਹਾ ਆ।
ਤੁਹਾਡਾ ਪੇਸ਼ੈਂਟ ਦਾ ਨਾਂ ਕੀ ਹੈ ਤੇ ਕਿੱਥੇ ਦੇ ਰਹਿਣ ਵਾਲੇ ਆ?
ਪੁਸ਼ਪਾ ਰਾਣੀ।
ਕਿੱਥੇ ਦੇ ਰਹਿਣ ਵਾਲੇ ਆ?
ਅਸੀਂ ਟਾਕੀ ਮੱਲੇ ਰਹਿੰਦੇ ਆ।
ਟਾਕੀਆਂ ਮੱਲੇ।
ਹਾਂਜੀ।
ਤੇ ਕੋਈ ਡਾਕਟਰ ਸਾਹਿਬ ਨਾਲ ਕੋਈ ਗੱਲਬਾਤ ਹੋਈ ਹੋਊਗੀ ਤੁਹਾਡੀ?
ਡਾਕਟਰ ਸਾਹਿਬ ਨਾਲ ਸਾਡੀ ਗੱਲ ਹੋਈ ਸੀ, ਅਸੀਂ ਉਹਨਾਂ ਨੂੰ ਸਕੈਨਾਂ ਦਿਖਾਈਆਂ ਕਿ ਪਹਿਲਾਂ ਤਾਂ ਕਹਿੰਦੇ ਨਹੀਂ ਸੀ ਪ੍ਰੋਬਲਮ ਇਹ। ਉਸ ਤੋਂ ਬਾਅਦ ਜਦੋਂ ਅਸੀਂ ਆਂਦੇ ਰਹੇ ਲਗਾਤਾਰ ਪੰਦਰਾਂ ਦਿਨ, ਜਦੋਂ ਦਰਦ ਨਹੀਂ ਹਟਦੀ ਸੀ, ਮਹੀਨਾ ਅਸੀਂ ਆਂਦੇ ਰਹੇ, ਉਹਨਾਂ ਨੂੰ ਐਮਰਜੈਂਸੀ ਵੀ ਰਾਤ ਨੂੰ ਲੈ ਕੇ ਆਂਦੇ ਪਏ ਆ ਤੇ ਉਹਨਾਂ ਦੀ ਦਰਦ ਨਹੀਂ ਹਟਦੀ। ਸਾਨੂੰ ਕਹਿੰਦੇ ਇਹ ਪ੍ਰੋਬਲਮ ਪਹਿਲਾਂ ਨਹੀਂ ਸੀਗੀ, ਹੁਣ ਹੋਈ ਆ ਉਹਨਾਂ ਨੂੰ ਪ੍ਰੋਬਲਮ, ਤੇ ਉਹਨਾਂ ਦੇ ਕਲੌਟ ਬਣ ਚੁੱਕੇ ਨੇ ਅੰਦਰ। ਸਾਨੂੰ ਸਾਰੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਆ, ਸਾਨੂੰ ਵੀ ਇਨਸਾਫ ਚਾਹੀਦਾ ਆ, ਸਾਡਾ ਪੇਸ਼ੈਂਟ ਦਰਦ ਨਾਲ ਤੜਪ ਰਿਹਾ ਆ।
ਅੱਜ ਇਸ ਮੈਟਰ ਤੇ ਜਿਹੜਾ ਇਸ ਇਲਾਜ ਸੰਬੰਧੀ ਸੀਮਾ ਰਾਣੀ ਵਾਈਫ ਆਫ ਕੁਲਦੀਰਾ, ਪਿੰਡ ਖੋਤਰਾ, ਜਿਹਦੀ ਕੱਲ ਲੁਧਿਆਣੇ ਇੱਕ ਹਸਪੀਟਲ 'ਚ ਇਹਨਾਂ ਦੀ ਡੈਥ ਹੋਈ ਹੈ। ਦੋਨਾਂ ਹਸਪੀਟਲਾਂ 'ਚ ਇਸ ਇਲਾਜ ਸੰਬੰਧੀ ਡਾਕਟਰਾਂ ਦੇ ਪੈਨਲ 'ਚ ਜਿਹੜੀ ਹੈ ਇੱਕ ਡਿਸਕਸ਼ਨ ਹੋਈ ਹੈ ਔਰ ਦੋਨੋਂ ਜਿਹੜੇ ਅਦਾਰੇ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਨੇ ਔਰ ਅਸੀਂ ਪ੍ਰਸ਼ਾਸਨ ਨੇ ਅੱਜ ਸਾਨੂੰ ਭਰੋਸਾ ਦਿੱਤਾ ਹੈ ਕਿ ਇਹਦੀ ਇੱਕ ਨਿਰਪੱਖ ਜਿਹੜੀ ਹੈ ਜਾਂਚ ਕੀਤੀ ਜਾਏਗੀ ਔਰ ਡੀਐਸਪੀ ਫਗਵਾੜਾ, ਡੀਐਸਪੀ ਸਾਹਿਬ ਨੇ ਫਗਵਾੜੇ ਸਿਟੀ ਐਸਐਚਓ ਸਾਹਿਬ ਦੀ ਡਿਊਟੀ ਲਗਾਈ ਹੈ, ਉਹ ਹੁਣ ਲੁਧਿਆਣੇ ਹਸਪੀਟਲ ਜਾ ਰਹੇ ਨੇ ਔਰ ਪੀੜਤ ਪਰਿਵਾਰ ਨੂੰ ਪਹਿਲਾਂ ਉਹ ਬਾਡੀ ਦੇਣ ਦਾ ਜਿਹੜਾ ਉਹ ਉਹ ਆਪਣਾ ਕੰਮ ਕਰਨਗੇ, ਉਹਦੀ ਕਾਰਵਾਈ ਕਰਨਗੇ। ਔਰ ਸਾਡੀ ਇਸ ਪ੍ਰਸ਼ਾਸਨ ਤੋਂ ਅਪੀਲ ਹੈ, ਬੇਨਤੀ ਹੈ ਕਿ ਜਿਹੜਾ ਇਲਾਜ ਦੇ ਨਾਂ ਤੇ ਜਿਹੜੀ ਹੈ ਅਣਗਹਿਲੀ ਹੋ ਰਹੀ ਹੈ, ਉਸ ਅਣਗਹਿਲੀ ਨੂੰ ਰੋਕਿਆ ਜਾਵੇ। ਅਗਰ ਅਜਿਹੀ ਅਣਗਹਿਲੀ ਰੋਕਣਾ ਤਾਂ ਸਰਕਾਰ ਦਾ ਫਰਜ਼ ਬਣਦਾ ਹੈ ਕਿ ਅਗਰ ਸਰਕਾਰੀ ਹਸਪਤਾਲਾਂ ਦੇ ਪ੍ਰਬੰਧ ਨੂੰ ਅਗਰ ਵਧੀਆ ਕਰ ਜਾਈਏ ਤਾਂ ਪ੍ਰਾਈਵੇਟ ਹਸਪਤਾਲਾਂ ਤੋਂ ਲੋਕਾਂ ਦੀ ਲੁੱਟ ਨੂੰ ਬਚਾਇਆ ਜਾ ਸਕਦਾ।
ਪ੍ਰਵੀਨ ਜੀ, ਜਿੱਦਾਂ ਹੁਣ ਜੇ ਮਤਲਬ ਕਿ ਆਪਾਂ ਕਿਹਨੂੰ ਮਤਲਬ ਕਿ ਦੋਸ਼ੀ ਠਹਿਰਾਉਂਦੇ ਆ, ਕਿਹੜੇ ਹਸਪੀਟਲ ਨੂੰ ਦੋ- ਦੋਸ਼ੀ ਠਹਿਰਾਉਂਦੇ ਜਿਹੜੇ ਜਿਹਦੇ ਨਾਲ ਮਤਲਬ ਕਿ ਬੰਦੇ ਦੀ ਆਪਣੀ ਮੌਤ ਹੋਈ ਆ?
ਜਿਹੜੇ ਲੁਧਿਆਣਾ ਹਸਪੀਟਲ ਦੀ ਰਿਪੋਰਟ ਆ, ਜਿਹੜੀ ਉਹਨਾਂ ਰਿਟਨ 'ਚ ਰਿਪੋਰਟ ਭੇਜੀ ਆ, ਜਿੱਥੇ ਅੱਜ ਡਿਸਕਸ਼ਨ ਜਿਹੜੀ ਆ ਸਵੇਰ ਦੀ ਹੋ ਰਹੀ ਹੈ, ਉਹਦੀ ਰਿਪੋਰਟ ਦੇ ਮੁਤਾਬਕ ਉਹ ਫਗਵਾੜੇ ਹਸਪੀਟਲ ਨੂੰ ਉਹ ਗਲਤ ਸਾਬਤ ਕਰ ਰਹੇ ਨੇ ਔਰ ਫਗਵਾੜੇ ਡਾਕਟਰਾਂ ਦੀ ਜਿਹੜੀ ਹੈ, ਜਿਹੜੀ ਇਹਨਾਂ ਨਾਲ ਸਾਡੀ ਜਿਹੜੀ ਸਵੇਰ ਤੋਂ ਲਗਾਤਾਰ ਡਾਕਟਰਾਂ ਦੇ ਪੈਨਲ 'ਚ ਜਿਹੜੀ ਗੱਲ ਚੱਲ ਰਹੀ ਹੈ, ਉਹ ਜਿਸ ਪਾਰਟ ਤੇ ਉਹਨਾਂ ਨੇ ਆਪਣੇ ਕਮੈਂਟ ਕੀਤੇ ਨੇ ਲੁਧਿਆਣੇ ਦੇ ਹਸਪੀਟਲ ਨੇ, ਉਸ ਜ਼ਿੰਮੇਵਾਰੀ ਤੋਂ ਫਗਵਾੜਾ ਹਸਪੀਟਲ ਆਪਣੀ ਤੋਂ ਜ਼ਿੰਮੇਵਾਰੀ ਭੱਜ ਰਿਹਾ ਕਿ ਉਸ ਇਲਾਜ ਨਾਲ ਸਾਡਾ ਕੋਈ ਸੰਬੰਧ ਨਹੀਂ ਹੈ। ਇੱਕ ਇੱਕ ਜਾਂਚ ਦਾ ਵਿਸ਼ਾ ਹੈ ਔਰ ਉਸ ਕਰਕੇ ਇਸ ਜਾਂਚ ਦੇ ਵਿਸ਼ੇ 'ਚ ਅਸੀਂ ਆਪਣੇ ਵੱਲੋਂ, ਅਸੀਂ ਕੋਈ ਇਨਵੈਸਟੀਗੇਟਿਵ ਬਾਡੀ ਨਹੀਂ, ਅਸੀਂ ਪੀੜਤ ਪਰਿਵਾਰ ਨਾਲ ਖੜ੍ਹੇ ਹਾਂ ਔਰ ਸਾਡੀ ਡਿਮਾਂਡ ਆ, ਸਾਡੀ ਮੰਗ ਹੈ ਕਿ ਪੀੜਤ ਪਰਿਵਾਰ ਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ ਹੈ। ਇਲਾਜ ਦੇ ਨਾਂ ਤੇ ਜਿੱਥੇ ਵੀ ਅਣਗਹਿਲੀ ਰਹੀ ਹੈ, ਚਾਹੇ ਲੁਧਿਆਣੇ ਦੇ ਪਾਰਟ ਤੇ ਹੈ, ਚਾਹੇ ਫਗਵਾੜੇ ਦੇ ਪਾਰਟ ਤੇ ਹੈ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਔਰ ਔਰ ਜਿਹੜਾ ਪੀੜਤ ਪਰਿਵਾਰ ਨੂੰ ਤੇ ਜਿਹੜਾ ਲੁਧਿਆਣੇ ਹਸਪੀਟਲ ਨੂੰ ਲੱਖਾਂ ਦਾ ਬਿੱਲ ਬਣਾਇਆ ਔਰ ਉਹ ਜਿਹੜੀ ਹੈ ਉਹ ਤੋਂ ਪਰਿਵਾਰ ਨੂੰ ਰਾਹਤ ਦਿਵਾਉਣੀ ਚਾਹੀਦੀ ਹੈ ਤਾਂ ਜੋ ਜਿਹੜਾ ਗਰੀਬ ਪਰਿਵਾਰ ਨੂੰ ਇਨਸਾਫ ਮਿਲ ਸਕੇ।
ਪ੍ਰਵੀਨ ਜੀ, ਅੱਜ ਤੁਸੀਂ ਜਿਹੜਾ ਧਰਨਾ ਹੋਇਆ ਇਹ ਚੱਕਿਆ ਵਾ, ਕਿਹਦੇ ਆਸ਼ਵਾਸਨ ਦੇ ਉੱਪਰ ਇਹ ਧਰਨਾ ਚੱਕਿਆ ਗਿਆ?
ਇਹ ਅੱਜ ਡੀਐਸਪੀ ਫਗਵਾੜਾ ਸਾਹਿਬ ਔਰ ਡੀਐਸਪੀ ਫਗਵਾੜਾ ਨੇ ਜਿਹੜਾ ਭਰੋਸਾ ਦਿੱਤਾ ਕਿ ਜਿਹੜੀ ਹੈ ਦੋਨੋਂ ਹਸਪੀਟਲਾਂ ਦੀ ਇਲਾਜ ਦੀ ਰਿਪੋਰਟ ਮੁਕੰਮਲ ਜਿਹੜੀ ਹੈ ਅਸੀਂ ਜਿਹੜੀ ਹੈ ਪ੍ਰਸ਼ਾਸਨ ਆਪਣੇ ਕਸਟਡੀ 'ਚ ਲਏਗਾ ਔਰ ਜਿਸ ਪਾਰਟ ਤੇ ਵੀ ਕਿਤੇ ਕਮੀ ਰਹੀ ਹੈ ਉਹਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਜੇਬੀ ਹਸਪੀਟਲ ਦੇ ਸਾਹਮਣੇ ਜਿੰਨੀਆਂ ਸਾਡੀਆਂ ਭੈਣਾਂ, ਸਾਡੇ ਭਰਾ ਜਿਹੜੇ ਇਕੱਠੇ ਹੋਏ ਆ, ਇੱਥੇ ਇੱਕ ਹਾਦਸਾ ਕੀਤਾ ਜੇਬੀ ਹਸਪੀਟਲ ਦੇ ਡਾਕਟਰ ਨੇ ਔਰ ਜਿਸ ਦੇ ਵਿੱਚ ਇੱਕ ਦੱਸਿਆ ਜਾ ਰਿਹਾ ਕਿ ਖੋਤੜਾ ਦੀ ਸਾਡੀ ਨੂੰਹ ਸੀਗੀ ਔਰ ਜਿਸ ਦਾ ਆਪਰੇਟ ਇਹਨੇ ਪਿੱਤੇ ਦਾ ਕੀਤਾ ਔਰ ਉਸ ਨੂੰ ਰੈਫਰ ਮੁੜ ਕੇ ਕਰ ਦਿੱਤਾ ਅਪੋਲੋ ਹਸਪੀਟਲ। ਔਰ ਅਪੋਲੋ ਹਸਪੀਟਲ ਦੇ ਡਾਕਟਰ ਨੇ ਸਾਫ਼ ਲਫ਼ਜ਼ਾਂ 'ਚ ਇਹ ਗੱਲ ਕਹੀ ਕਿ ਜੋ ਜੇਬੀ ਹਸਪੀਟਲ ਵਾਲੇ ਨੇ ਆਪਰੇਸ਼ਨ ਕੀਤਾ, ਸਟਿਚਿੰਗ ਕੀਤੀ ਆ, ਉਸ ਕਰਕੇ ਇਹ ਜਿਹੜੇ ਟਾਂਕੇ ਖੁੱਲ ਗਏ ਸੀਗੇ ਔਰ ਉਸ ਕਰਕੇ ਇਨਫੈਕਸ਼ਨ ਫੈਲੀ ਔਰ ਕੁੜੀ ਦੀ ਜਿਹੜੀ ਡੈਥ ਹੋਈ ਆ, ਉਹ ਜੇਬੀ ਹਸਪੀਟਲ ਦੇ ਡਾਕਟਰ ਦੇ ਕਰਕੇ ਹੋਈ ਆ। ਇਹ ਸਾਫ਼ ਲਫ਼ਜ਼ਾਂ ਦੇ ਵਿੱਚ ਪਹਿਲੋਂ ਵੀ ਫਗਵਾੜੇ ਦੇ ਵਿੱਚ ਇਹੋ ਜਿਹੇ ਕਈ ਘਟਨਾਵਾਂ ਇਸ ਜੇਬੀ ਹਸਪੀਟਲ ਕਰਕੇ ਹੋ ਚੁੱਕੀਆਂ ਔਰ ਮੈਂ ਪ੍ਰਸ਼ਾਸਨ ਅੱਗੇ ਔਰ ਮੀਡੀਆ ਅੱਗੇ ਇਹ ਦੱਸਣਾ ਚਾਹੁੰਦਾ ਕਿ ਬਾਰ-ਬਾਰ ਇਹ ਇਹੋ ਜਿਹੇ ਕਤਲ ਕਰਕੇ ਬਚਦੇ ਆ ਪੋਲੀਟੀਕਲ ਤੌਰ ਤੇ ਕਰਕੇ। ਔਰ ਅਸੀਂ ਪੂਰੇ ਤੌਰ ਤੇ ਇੱਥੇ ਇਸ ਦੇ ਕੋਲ ਦਰਾਂ ਮੋਹਰੇ ਬੈਠੇ ਆ। ਜਾਂ ਤਾਂ ਪਹਿਲੋਂ ਸਾਡੀ ਲਾਸ਼ ਮੰਗਾ ਕੇ ਦੇਵੇ ਕੁੜੀ ਦੀ, ਜਿਹੜੀ ਅਪੋਲੋ ਹਸਪੀਟਲ ਇਹਦੀ ਗਲਤੀ ਨਾਲ ਕੁੜੀ ਗਈ ਆ, ਔਰ ਬਾਕੀ ਗੱਲਾਂ ਬਾਅਦ 'ਚ। ਔਰ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਦੇ ਕੋਲੋਂ ਕਿ ਜਲਦ ਤੋਂ ਜਲਦ ਬੈਠ ਕੇ ਇਹਦਾ ਜਿਹੜਾ ਲਾਇਸੈਂਸ ਆ, ਉਹਨੂੰ ਰੱਦ ਕੀਤਾ ਜਾਵੇ। ਕੋਈ ਫਗਵਾੜੇ ਦੇ ਵਿੱਚ ਕਤਲੇਆਮ ਇਹ ਜੇਬੀ ਹਸਪੀਟਲ ਕਰਕੇ ਕਰ ਹੁੰਦਾ ਔਰ ਕਿਸੇ ਵੀ ਹਸਪੀਟਲ ਦੇ ਕਰਕੇ ਨਹੀਂ ਹੋ ਰਿਹਾ।
ਜੇਬੀ ਹਸਪੀਟਲ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹਨਾਂ ਦੇ ਕੋਲੋਂ ਗਲਤ ਆਪਰੇਸ਼ਨ ਹੋਇਆ, ਇਹਦੇ ਕਰਕੇ ਲੁਧਿਆਣੇ ਲੈ ਕੇ ਗਏ, ਉੱਥੇ ਜਾ ਕੇ ਉਹਨਾਂ ਦੀ ਡੈਥ ਹੋ ਗਈ।
ਕੀ ਨਾਂ ਤੁਹਾਡੀ ਬਹੂ ਦਾ?
ਹਾਂਜੀ, ਸੀਮਾ।
ਹਾਂਜੀ।
ਸੀਮਾ।
ਕਿੱਥੇ ਦੇ ਰਹਿਣ ਵਾਲੇ ਆਪਾਂ?
ਖੋਥੜਾ।
ਤੇ ਕਦੋਂ ਡੈਥ ਹੋਈ ਹੈ ਜੀ?
ਹਾਂਜੀ, ਰਾਤ ਬਾਰਾਂ ਵਜੇ।
ਰਾਤ ਬਾਰਾਂ ਵਜੇ। ਤੇ ਕਿੱਥੇ ਦਾਖਲ ਸੀਗੀ ਜੀ?
Apollo hospital.
Apollo. ਤੇ ਇੱਥੇ ਕੀ ਮਾਮਲਾ ਜਿਹੜਾ ਇੱਥੇ ਮਗੀ ਧਰਨਾ ਲਾ ਕੇ ਬੈਠੇ ਆ?
ਇੱਥੇ ਪਿੱਤੇ ਦਾ ਪਿੱਤੇ ਦਾ ਆਪਰੇਸ਼ਨ ਇਹਨਾਂ ਕੋਲ ਗਲਤ ਹੋਇਆ, ਲੁਧਿਆਣੇ ਵਾਲਿਆਂ ਨੇ ਲਿਖ ਕੇ ਦਿੱਤਾ ਇਹਨਾਂ ਨੂੰ।
ਤੁਹਾਡਾ ਕੀ ਨਾਂ ਜੀ?
ਸੋਹਣ ਲਾਲ।
ਕਿੱਥੇ ਦੇ ਰਹਿਣ ਵਾਲੇ?
ਖੋਥੜਾ।
ਮੈਂ ਡਾਕਟਰ ਜੀ ਬੀ ਸਿੰਘ ਜੋ ਹੈ ਪੇਸ਼ੈਂਟ ਦਾ ਅਸੀਂ ਜੋ ਆਪਰੇਟ ਦੋ ਮਹੀਨੇ ਪਹਿਲਾਂ ਕੀਤਾ ਸੀ, ਉਹਦੇ ਆਪਰੇਸ਼ਨ ਜੋ ਹੈ ਬਿਲਕੁਲ ਠੀਕ ਠਾਕ ਪੇਸ਼ੈਂਟ ਗਿਆ ਸੀਗਾ। ਹਫਤੇ ਬਾਅਦ ਟਾਂਕੇ ਕਟਵਾ ਕੇ ਉਸ ਤੋਂ ਪੇਸ਼ੈਂਟ ਸਾਡੇ ਕੋਲ ਨਹੀਂ ਸੀ ਆਇਆ। ਪੇਸ਼ੈਂਟ ਨੂੰ ਕੋਈ ਤਕਲੀਫ ਹੋਈ ਹੈ ਤੇ ਉਹ ਕਿਤੇ ਬਾਹਰ ਉੱਥੇ ਐਡਮਿਟ ਹੋਇਆ, ਉਸ ਤੋਂ ਬਾਅਦ ਅਪੋਲੋ ਹਸਪੀਟਲ ਗਿਆ, ਉੱਥੇ ਦਾ ਆਪਰੇਸ਼ਨ ਹੋਇਆ। ਹੁਣ ਉਸ ਆਪਰੇਸ਼ਨ ਪ੍ਰੋਬਲਮ ਕੀ ਹੋਈ, ਕਿਉਂਕਿ ਅਸੀਂ ਸਾਡੇ ਵੱਲੋਂ ਪੇਸ਼ੈਂਟ ਬਿਲਕੁਲ ਠੀਕ ਸੀਗਾ, ਕਿਉਂਕਿ ਪੇਸ਼ੈਂਟ ਉਸ ਤੋਂ ਬਾਅਦ ਸਾਡੇ ਫੋਲੋਅਪ ਹੀ ਨਹੀਂ ਆਇਆ, ਮਤਲਬ ਸਾਡਾ ਪੇਸ਼ੈਂਟ ਬਿਲਕੁਲ ਠੀਕ ਹੈ। ਜੇ ਪੇਸ਼ੈਂਟ ਕੋਈ ਤਕਲੀਫ ਹੋਈ, ਉਹ ਜਾ ਕੇ ਉਹਨਾਂ ਦਾ ਜੋ ਹੈ ਜੋ ਤਕਲੀਫ ਉੱਥੇ ਹੋਈ ਹੈ, ਅਨਫੋਰਚੂਨੇਟਲੀ ਉਹ ਪੇਸ਼ੈਂਟ ਦੀ ਉੱਥੇ ਉੱਥੇ ਡੈਥ ਹੋਈ ਹੈ ਉਸ ਹਸਪੀਟਲ ਵਿੱਚ।
ਤੇ ਜਿਹੜੇ ਡਾਕਟਰ ਵਿਵੇਕ ਨੇ ਰਿਪੋਰਟ ਬਣਾਈ ਅਪੋਲੋ ਦੇ ਵਿੱਚ, ਤੇ ਉਹਨੂੰ ਆਈਐਮਏ ਚੈਲੰਜ ਕਰੂਗੀ, ਕਿਸ ਤਰ੍ਹਾਂ ਹੋਊਗੀ?
ਦੇਖੋ, ਅਜੇ ਤਾਂ ਉਸਨੂੰ ਜੋ ਹੈ ਸਟੱਡੀ ਕੀਤੀ ਜਾਏਗਾ ਕਿ ਕਿ ਕਿਸ ਤਰ੍ਹਾਂ ਹੈ ਉਹ ਰਿਪੋਰਟ ਨੂੰ, ਅਜੇ ਕੁਝ ਕਹਿ ਸਕਣਾ ਮੁਸ਼ਕਿਲ ਹੈ, ਪਰ ਜੋ ਹੈ ਉਸ ਰਿਪੋਰਟ ਦੇ ਉੱਪਰ ਪੂਰੀ ਤਰ੍ਹਾਂ ਡਿਟੇਲ ਦੇਖ ਕੇ ਉਸ ਵਿੱਚ ਕੀ ਕੀ ਉਹਨਾਂ ਲਿਖਿਆ, ਉਸ ਹਿਸਾਬ ਨਾਲ ਅਸੀਂ ਪੀਐਮਸੀ ਵੀ ਉਸ ਦੇ ਉੱਪਰ ਡੈਲੀਬਰੇਟ ਕਰੇਗੀ, ਤੇ ਅਜੇ ਇਸ ਦੇ ਉੱਪਰ ਕੋਈ ਕਹਿ ਸਕਣਾ ਮੁਸ਼ਕਿਲ ਹੈ। ਉੱਥੇ ਅਪੋਲੋ ਹਸਪੀਟਲ ਹੋਇਆ, ਉੱਥੇ ਆਪਰੇਸ਼ਨ ਹੋਇਆ, ਇਸ ਵਿੱਚ ਸਾਡਾ ਕੋਈ ਵੀ ਨਹੀਂ, ਕੋਈ ਕਿਤੇ ਵੀ ਸਾਡੀ ਕੋਈ ਕਮੀ ਨਹੀਂ ਹੈ। ਜੋ ਤਕਲੀਫ ਪੇਸ਼ੈਂਟ ਨੂੰ ਹੈ ਸੀ, ਉੱਥੇ ਜੋ ਸਰਜੀਕਲ ਟੀਮ ਜੋ ਵੀ ਆਪਰੇਟ ਕਰਦੀ ਹੈ, ਉਹੀ ਰਿਸਪੌਂਸੀਬਲ ਹੁੰਦੇ ਨੇ।
ਸਰ, ਅੱਜ ਦੋ ਮਹੀਨੇ ਬਾਅਦ ਇਹ ਆ ਕੇ ਇਹਨਾਂ ਨੇ ਇੱਥੇ ਧਰਨਾ ਦਿੱਤਾ।
ਦੇਖੋ, ਉਹ ਬੜਾ ਅਨਫੋਰਚੂਨੇਟ ਸੀਗਾ, ਕਿਉਂਕਿ ਅਸੀਂ ਸਾਡਾ ਜੋ ਹੈ ਕਿਤੇ ਵੀ ਕੋਈ ਰੋਲ ਨਹੀਂ। ਅਸੀਂ ਆਪਣੇ ਆਪਰੇਸ਼ਨ ਥੀਏਟਰ ਸਾਰੇ ਫਾਈਲਾਂ ਚੈੱਕ ਕੀਤੀਆਂ, ਉਹਨਾਂ ਰਿਕਾਰਡਸ ਵੀ ਦੇਖੇ, ਜਦੋਂ ਪੇਸ਼ੈਂਟ ਲੈ ਕੇ ਆਇਆ ਉਸ ਵਿੱਚ ਪੇਸ਼ੈਂਟ ਸਭ ਕੁਝ ਠੀਕ ਲਿਖਿਆ ਹੋਇਆ ਹੈ। ਤਾਂ ਇਹ ਉਹਨਾਂ ਉਹਨਾਂ ਦੀ ਜਿਹੜੀ ਗੱਲ ਹੈ ਅਪੋਲੋ ਹਸਪੀਟਲ ਸਾਡੇ ਸਿਰ ਤੇ ਮੜ੍ਹਨਾ ਇੱਕ ਅੱਛੀ ਗੱਲ ਨਹੀਂ। ਤਾਂ ਇਸ ਕਰਕੇ ਜੋ ਹੈ ਜਿੱਥੇ ਵੀ ਕੋਈ ਸਰਜੀਕਲ ਆਪਰੇਟ ਕਰਦਾ, ਉਹਨੂੰ ਸਰਜਨ ਨੂੰ ਪਤਾ ਹੁੰਦਾ ਕਿ ਉਹਨੇ ਆਪਰੇਟ ਕੀ ਕੀਤਾ। ਸਾਡੇ ਵੱਲੋਂ ਬਿਲਕੁਲ ਪੇਸ਼ੈਂਟ ਦਾ ਸਹੀ ਆਪਰੇਸ਼ਨ, ਸਹੀ ਇਲਾਜ ਹੋਇਆ, ਪੇਸ਼ੈਂਟ ਠੀਕ ਹੋ ਕੇ ਗਿਆ, ਉਹਦੇ ਜੋ ਹੈ ਟਾਂਕੇ ਕੱਟੇ ਗਏ, ਤੇ ਉਸ ਤੋਂ ਬਾਅਦ ਪੇਸ਼ੈਂਟ ਨੂੰ ਆਏ ਨਹੀਂ, ਸਾਡੇ ਕੋਲ ਤਕਲੀਫ ਨਹੀਂ ਸੀ, ਸਾਡੇ ਕੋਲ ਤਾਂ ਨਹੀਂ ਆਇਆ, ਤਾਂ ਹੀ ਉਹ ਜਾ ਕੇ ਤੁਸੀਂ ਹਸਪੀਟਲ ਗਏ।
ਖੋਥੜਾ ਪਿੰਡ ਦੀ ਇੱਕ ਸੀਮਾ ਰਾਣੀ ਸੀ, ਇਹਨਾਂ ਦੀ ਅਪੋਲੋ ਹਸਪੀਟਲ 'ਚ ਡੈਥ ਹੋ ਗਈ ਸੀ।
ਉਹ ਅਪੋਲੋ ਹਸਪੀਟਲ ਦੇ ਵਿੱਚ ਜਿਹੜੇ ਡਾਕਟਰਸ ਆ, ਉਹਨਾਂ ਨੇ ਕਿ ਇਹ ਲਿਖ ਕੇ ਦੇ ਦਿੱਤਾ ਕਿ ਪਿੱਛੇ ਕੋਈ ਪਹਿਲਾ ਆਪਰੇਟ ਹੋਇਆ ਸੀ, ਉਹਦੇ ਵਿੱਚ ਕੋਈ ਕੋਰਨਲ ਪਾਰਟ ਦੇ ਵਿੱਚ ਜਿਹੜੀ ਆ ਉਹ ਸਟਿਚਿੰਗ ਨਹੀਂ ਹੋਈ ਸੀ। ਜਦੋਂ ਇੱਥੇ ਸਾਰੀ ਜਿਹੜੀ ਡਿਸਕਸ਼ਨ ਡਾਕਟਰਾਂ ਨੇ ਬਹਿ ਕੇ ਕੀਤੀ, ਉਹ ਕਹਿੰਦੇ ਕਿ ਬਿਲਕੁਲ ਹੀ ਉਹਨਾਂ ਨੇ ਜਿਹੜੀ ਰਿਪੋਰਟ ਦਿੱਤੀ ਆ ਉਹ ਗਲਤ ਹੈ, ਪੋਸੀਬਲ ਹੀ ਨਹੀਂ ਹੈ। ਇਸ ਕਰਕੇ ਉਹ ਜਿਹੜਾ ਅਪੋਲੋ ਹਸਪੀਟਲ ਵਾਲਿਆਂ ਨਾਲ ਵੀ ਮੇਰੀ ਗੱਲ ਹੋਈ ਆ, ਉੱਥੋਂ ਦੇ ਕੰਸਰਨ ਜਿਹੜੇ ਡੀਐਸਪੀ ਸਾਹਿਬ ਆ ਉਹਨਾਂ ਨਾਲ ਵੀ ਗੱਲ ਹੋਈ ਆ, ਉੱਥੇ ਗਏ ਆ, ਠੀਕ ਹੈ ਜੀ, ਬਾਡੀ ਇਹਨਾਂ ਦੇ ਹੈਂਡਓਵਰ ਹੋਈ ਆ। ਬਾਕੀ ਜਿਹੜਾ ਟੋਟਲ ਇਹ ਟ੍ਰੀਟਮੈਂਟ ਆ, ਅਪੋਲੋ ਹਸਪੀਟਲ ਵਾਲਿਆਂ ਦੀ ਟ੍ਰੀਟਮੈਂਟ ਲੈ ਕੇ ਉਹ ਫਰਦਰ ਆਈਐਮਏ ਨੂੰ ਭੇਜ।
ਰਿਪੋਰਟ ਨੂੰ ਚੈਲੰਜ ਕੀਤਾ ਜਾਊ ਡਾਕਟਰ ਵਿਵੇਕ ਦੀ?
ਅਪੋਲੋ ਹਸਪੀਟਲ ਵਾਲਿਆਂ ਦੇ ਜੇ ਕੋਈ ਪ੍ਰੋਬਲਮ ਹੋਈ ਹੈ, ਉਹ ਅਪੋਲੋ ਹਸਪੀਟਲ ਵਾਲਿਆਂ ਦੇ ਜਿਹੜਾ ਟ੍ਰੀਟਮੈਂਟ ਆ ਉਹਦੇ 'ਚ ਪ੍ਰੋਬਲਮ ਹੋਈ ਹੈ। ਜਦੋਂ ਡਿਸਕਸ਼ਨ 'ਚ ਪਤਾ ਲੱਗੀ ਕਿ ਇਹ ਪੋਸੀਬਲ ਹੀ ਨਹੀਂ ਹੈਗਾ ਕਿ ਦੋ ਮਹੀਨੇ ਬਾਅਦ ਜੇ ਇਦਾਂ ਦੀ ਕੋਈ ਕੋਰਨੀਅਲ ਦੇ ਵਿੱਚ, ਫਸਟ ਆਫ ਆਲ ਕਹਿੰਦੇ ਆਪਰੇਟ ਦੇ ਦੌਰਾਨ ਆਪਾਂ ਕੋਰਨੀਅਲ ਨੂੰ ਟੱਚ ਹੀ ਨਹੀਂ ਕਰਦੇ ਜੀ। ਜਦੋਂ ਇਹ ਸਾਰੀਆਂ ਗੱਲਾਂ ਇਹਨਾਂ ਦੇ ਪੇਰੈਂਟਸ ਦੇ ਜਿਹੜੇ ਜਿਹੜਾ ਡੈਥ ਹੋਈ ਹੈ, ਜਿਹੜਾ ਉਹਨਾਂ ਦੇ ਜਿਹਨੇ ਬਾਲੀ ਵਾਰਸ ਵਾਰਸ ਸੀ ਜਿਹੜੇ ਜਿਹੜਾ ਉਹਨਾਂ ਨੂੰ ਸਾਰਿਆਂ ਨੂੰ ਗੱਲਬਾਤ ਪਤਾ ਲੱਗੀ ਤੇ ਉਹਨਾਂ ਨੂੰ ਵੀ ਅਸਲੀਅਤ ਪਤਾ ਲੱਗੀ ਕਿ ਇਸ ਹਸਪੀਟਲ ਦੇ ਪਾਰਟ ਦੇ ਉੱਤੇ ਕੋਈ ਗੱਲ ਹੀ ਨਹੀਂ ਹੈਗੀ, ਜੇ ਗੱਲ ਹੈ ਕੋਈ ਤੇ ਉਹ ਅਪੋਲੋ ਹਸਪੀਟਲ ਦੇ ਪਾਰਟ ਦੇ ਸੀ। ਇਸ ਕਰਕੇ ਉਹ ਅਪੋਲੋ ਹਸਪੀਟਲ ਦੇ ਉਹਨਾਂ ਦੇ ਹਾਂਜੀ,
ਬਣਾਈ ਜਾਊਗੀ ਕੋਈ? ਇਹ ਟੀਮ ਬਣਾਈ ਜਾਊਗੀ?
ਹਾਂਜੀ, ਜੇ ਆਪਣਾ ਚਾਹਣਗੇ ਵਾਰਸ ਜੀ, ਉਹ ਟੀਮ ਬਣੇਗੀ ਜੀ। ਫਿਲਹਾਲ ਜੇ ਉਹਨਾਂ ਦੇ ਪਾਰਟ ਦੇ ਉੱਤੇ ਅਪੋਲੋ ਹਸਪੀਟਲ ਦੇ ਹੈਗਾ, ਉਹਨਾਂ ਦਾ ਸਾਰਾ ਜਿਹੜਾ ਸਮਰੀ ਆ, ਡਿਸਚਾਰਜ ਸਮਰੀ ਆ ਜਿਹੜੀ ਉਹਨਾਂ ਨੇ ਦਿੱਤੀ ਆ, ਉਹਦੇ ਤੋਂ ਬਿਯੋਂਡ ਜਿਹੜਾ ਟ੍ਰੀਟਮੈਂਟ ਆ ਜਿਹੜਾ ਉਹਨਾਂ ਨੇ ਕੀਤਾ ਹੈਗਾ, ਉਹ ਟ੍ਰੀਟਮੈਂਟ ਜਿਹੜਾ ਸਾਰਾ ਕਬਜ਼ੇ 'ਚ ਲੈ ਕੇ ਫਰਦਰ ਕਾਰਵਾਈ ਕੀਤੀ।
ਸਰ, ਧਰਨਾ ਚੱਕ ਹੋ ਗਿਆ ਜੀ?
ਹਾਂਜੀ, ਇਹ ਜਿਹੜਾ ਧਰਨਾ ਬਿਲਕੁਲ ਚੱਕ ਹੋ ਗਿਆ ਜੀ। ਇਹ ਐਕਚੁਅਲ 'ਚ ਇੱਥੇ ਤੇ ਪ੍ਰੋਬਲਮ ਆਈ ਨਹੀਂ ਸੀ ਇਸ ਹਸਪੀਟਲ 'ਚ। ਇਹ ਜਿਹੜੀ ਹਸਪੀਟਲ ਦਾ ਜਿਹੜਾ ਪਹਿਲਾ ਟ੍ਰੀਟਮੈਂਟ ਸੀ, ਉਹ ਵੀ ਡਾਕਟਰਾਂ ਨੇ ਸਾਰੀ ਕਾਫੀ ਆਈਐਮਏ ਦੇ ਇੱਕ ਡਾਕਟਰ ਸੋਚ ਸੀ, ਠੀਕ ਹੈ ਜੀ, ਉਹ ਆਈਐਮਏ ਦੇ ਇਸ ਵੇਲੇ ਮੌਜੂਦਾ ਵੀ ਮੈਂਬਰ ਹੈਗੇ ਨਾ, ਉਹ ਵੀ ਮੌਜੂਦ ਸੀ। ਉਹਨਾਂ ਨੇ ਸਾਰਾ ਜਦੋਂ ਟੈਕਨੀਕਲੀ ਸਾਰੀਆਂ ਗੱਲਾਂ ਪੜ੍ਹ ਕੇ ਤੇ ਉਹ ਦੇਖਿਆ ਤੇ ਉਹਨਾਂ ਨੇ ਇਹ ਕਿਹਾ ਕਿ ਕੁਝ ਇਸ ਹਸਪੀਟਲ ਦੇ ਵਿੱਚ ਕੋਰਨੀਅਲ ਨੂੰ ਟੱਚ ਹੀ ਨਹੀਂ ਕੀਤਾ ਗਿਆ, ਤੇ ਜਿਹੜੇ ਪਾਰਟ ਨੂੰ ਉਹ ਕਹਿੰਦੇ ਆ ਕਿ ਕੋਰਨੀਅਲ ਦੇ ਵਿੱਚ ਪ੍ਰੋਬਲਮ ਹੋਈ ਆ, ਦੈਟ ਮੀਨ ਕਿ ਉੱਥੇ ਕੁਝ ਨਾ ਕੁਝ ਹੋਇਆ, ਜੇ ਹੋਇਆ ਤੇ ਉਹਨੂੰ ਚੈੱਕ ਕਰ ਲਿਆ ਜਾਏਗਾ ਜੀ।